ਚਲੋ, ਨਹਾਣਾ ਧੋਣਾ ਤੇ ਹੋ ਗਿਆ ਵਾ, ਤੇ ਮੈਂ ਨਾ ਮਾਤਾ ਰਾਣੀ ਨੂੰ ਮੱਥਾ ਟੇਕ ਲਵਾਂ ਪਹਿਲਾਂ। ਅੱਜ ਅਸ਼ਟਮੀ ਵੀ ਹੈਗੀ ਆ। ਫਟਾਫਟ ਨਾ ਫਿਰ ਧੂਪ ਬੱਤੀ ਕਰ ਲਵਾਂ ਤੇ ਫਿਰ ਕੰਜਕਾਂ ਦਾ ਸਮਾਨ ਬਣਾਉਣਾ ਵਾ। ਜੈ ਮਾਤਾ ਦੀ। ਓਮ ਭੂਰਭੁਵः ਸਵः ਤਤਸਵਿਤੁਰਵਰੇਣਯੰ ਭਰਗੋ ਦੇਵਸਯ ਧੀਮਹਿ ਧਿਯੋ ਯੋ ਨः ਪ੍ਰਚੋਦਯਾत्। ਜੈ ਅੰਬੇ ਗੌਰੀ ਮਈਆ ਜੈ ਸ਼ਾਮਾ ਗੌਰੀ। ਹੇ ਮਾਤਾ ਰਾਣੀ, ਮੈਂ ਨਾ ਇਹੋ ਹੀ ਤੇਰੇ ਤੋਂ ਮੰਗਣਾ ਚਾਹੁੰਦੀ ਹਾਂ ਕਿ ਅਗਲੀਆਂ ਕੰਜਕਾਂ ਤੱਕ ਨਾ ਮੇਰੀ ਝੋਲੀ 'ਚ ਨਾ ਤੂੰ ਇੱਕ ਲਾਲ ਪਾ ਦੀਂ, ਮੁੰਡਾ ਦੇ ਦੀਂ ਮੈਨੂੰ ਇੱਕ। ਮੇਰੀ ਤੇ ਬੜੇ ਹੀ ਦਿਨਾਂ ਤੋਂ ਕਾਮਨਾ ਸੀਗੀ ਕਿ ਮੇਰੇ ਘਰੇ ਮੁੰਡਾ ਹੋਵੇ, ਤੇ ਮਾਤਾ, ਤੂੰ ਤੇ ਸਭ ਨੂੰ ਦੁੱਧ ਪੁੱਤ ਦੇਣ ਵਾਲੀ ਆ। ਮਾਤਾ, ਮੇਰੇ ਤੇ ਵੀ ਆਪਣੀ ਕਿਰਪਾ ਕਰੀਂ। ਅਗਲੀ ਅਸ਼ਟਮੀ 'ਚ ਨਾ ਮੈਂ ਸਾਰੇ ਬੱਚਿਆਂ ਨੂੰ ਨਾ ਬੈਟ ਵੰਡਾਂਗੀ, ਠੀਕ ਆ ਨਾ? ਜੈ ਮਾਤਾ ਦੀ, ਜੈ ਮਾਤਾ ਦੀ, ਜੈ ਓ ਮਾਤਾ ਰਾਣੀ, ਤੇਰਾ ਹੀ ਆਸਰਾ। ਚਲੋ, ਫਟਾਫਟ ਨਾ ਹੁਣ ਮੈਂ ਭੋਗ ਬਣਾ ਲਵਾਂ ਮਾਤਾ ਦਾ।
ਕਿਰਨ, ਇੱਕ ਮਿੰਟ ਇੱਧਰ ਆ, ਮੇਰੀ ਗੱਲ ਸੁਣ।
ਹਾਂਜੀ।
ਬੈਠ ਇੱਥੇ।
ਆਈ, ਆਈ।
ਬੈਠ, ਆ ਜਾ, ਬੈਠ।
ਮੈਂ ਬਹਿ ਤੇ ਜਾਂਦੀ ਹਾਂ, ਜ਼ਿਆਦਾ ਟਾਈਮ ਤੇ ਨਹੀਂ ਨਾ ਲੱਗਣਾ, ਕਿਉਂਕਿ ਤੁਹਾਨੂੰ ਪਤਾ।
ਨਹੀਂ, ਇੱਕੋ ਮਿੰਟ ਲਾਉਣਾ, ਗੱਲ ਕਰਨੀ।
ਮਾਤਾ ਰਾਣੀ ਦਾ ਅੱਜ ਹੈਗਾ ਦਿਨ ਤੇ ਮੈਂ ਭੋਗ ਬਣਾਉਣਾ ਵਾ।
ਬੈਠ ਤੇ ਸਹੀ ਯਾਰ।
ਚਲੋ ਠੀਕ ਆ। ਦੱਸੋ।
ਕਿਰਨ।
ਦੱਸੋ, ਹਾਂਜੀ।
ਮੈਨੂੰ ਇੱਕ ਗੱਲ ਦੱਸ, ਕੀ ਮੰਗਿਆ ਈ ਮਾਤਾ ਰਾਣੀ ਕੋਲ ਅੱਜ?
ਲੈ, ਮੈਂ ਪਤਾ ਕੀ ਮੰਗਿਆ ਮਾਤਾ ਰਾਣੀ ਕੋ? ਮੈਂ ਇਹੋ ਹੀ ਮੰਗਿਆ ਵਾ ਕਿ ਮਾਤਾ ਰਾਣੀ, ਤੂੰ ਨਾ ਅਗਲੇ ਸਾਲ ਨਾ ਸਾਡੀ ਝੋਲੀ 'ਚ ਇੱਕ ਲਾਲ ਪਾ ਦੀਂ, ਪਹਿਲਾ ਬੱਚਾ ਨਾ ਸਾ ਮੁੰਡਾ ਹੀ ਹੋਣਾ ਚਾਹੀਦਾ ਵਾ।
ਪਰ ਕਿਰਨ, ਮੈਨੂੰ ਤੇ ਇਹ ਸੀਗਾ ਕਿ ਆਪਣੇ ਘਰੇ ਪਹਿਲੀ ਕੁੜੀ ਹੋਵੇ, ਕਿਉਂਕਿ ਸਿਆਣੇ ਵੀ ਆਂਹਦੇ ਆ, ਪੁੱਤ ਵੰਡਾਉਣ ਜ਼ਮੀਨਾਂ ਤੇ ਧੀਆਂ ਦੁੱਖ ਵੰਡਾਉਂਦੀਆਂ ਨੇ। ਨਾਲੇ ਤੈਨੂੰ ਪਤਾ ਵਾ ਕਿ ਜਿਹੜਾ ਮੇਰੇ ਇੱਕ ਦੋਸਤ ਦੇ ਘਰੇ ਨਾ ਉਹ ਬੇਟੀ ਹੋਈ ਆ, ਤੇ ਉਹ ਹੈਗੀ 5-6 ਸਾਲ ਦੀ, ਤੇ ਉਹ ਆਪਣੇ ਫਾਦਰ ਨੂੰ ਇੰਨਾ ਕੁ ਪਿਆਰ ਕਰਦੀ ਹੈ, ਇੰਨਾ ਕੁ ਪਿਆਰ ਕਰਦੀ ਹੈ ਨਾ ਕਿ ਕੋਈ ਹਿਸਾਬ ਨਹੀਂ। ਤੇ ਉਹਦੇ ਵੱਲ ਵੇਖ ਵੇਖ ਕੇ ਨਾ ਮੇਰੇ ਵੀ ਮਨ 'ਚ ਪਿਆਰ ਆਉਂਦਾ ਵਾ ਕਿ ਮੇਰੀ ਵੀ ਬੇਟੀ ਹੋਵੇ ਤੇ ਮੈਨੂੰ ਵੀ ਇਸ ਤਰ੍ਹਾਂ ਹੀ ਉਹ ਪਿਆਰ ਕਰੇ। ਤੇ ਮੇਰੀ ਤੇ ਇੱਛਾ ਇਹ ਆ ਕਿ ਮਾਤਾ ਰਾਣੀ ਆਪਣੀ ਝੋਲੀ ਦੇ ਵਿੱਚ ਗੁੜੀਆ ਪਾਵੇ ਸੋਹਣੀ ਜਿਹੀ।
ਹਾਏ ਹਾਏ, ਆ ਕੀ ਬੋਲਣ ਦੇ ਜੇ ਤੁਸੀਂ? ਕੋਈ ਨਹੀਂ ਆ, ਪਹਿਲਾ ਬੱਚਾ ਨਾ ਮੁੰਡਾ ਹੀ ਹੋਣਾ ਚਾਹੀਦਾ ਵਾ। ਮੇਰੀ ਤੇ ਇਹ ਖੁਆਇਸ਼ ਆ ਸਾਡੇ ਘਰੇ ਮੁੰਡਾ ਹੋਵੇ। ਹੁਣ ਮੈਨੂੰ ਨਾ ਜਾਣ ਦਿਓ ਕਿਚਨ 'ਚ, ਅੱਜ ਮਾਤਾ ਰਾਣੀ ਦਾ ਹੈਗਾ ਵਾ ਨਰਾਤੇ ਦੀ, ਸੌਰੀ, ਕੰਜਕਾਂ ਹੈਗੀਆਂ ਵਾ, ਤੇ ਸਵੇਰੇ ਸਵੇਰੇ ਮੇਰਾ ਮੂਡ ਖਰਾਬ ਕਰਤਾ ਵਾ। ਹੁਣ ਮੈਂ ਕੰਜਕਾਂ ਵੀ ਪੂਜਣੀਆਂ ਵਾ, ਫਟਾਫਟ ਮੈਂ ਸਮਾਨ ਬਣਾਵਾਂ ਤੇ ਫਿਰ ਬਾਹਰ ਕੁੜੀਆਂ ਲੱਭਣ ਜਾਂਦੀ ਆ।
ਤੂੰ ਇੱਕ ਮਿੰਟ ਬੈਠ ਤੇ ਸਹੀ।
ਮੈਂ ਨਹੀਂ ਬਹਿਣਾ ਬੂਹਣਾ, ਤੁਸੀਂ ਤੇ ਸਵੇਰੇ ਸਵੇਰੇ ਮੇਰਾ ਮੂਡ ਖਰਾਬ ਕਰਤਾ ਵਾ।
ਆ ਜਾ।
ਮੈਂ ਚੱਲੀ।
ਨਾਲੇ ਮਾਤਾ ਰਾਣੀ ਦਾ ਦਿਨ ਮਨਾਉਣ ਡਈ ਓ, ਹੈਂ, ਤੇ ਇੱਥੇ ਮੁੰਡੇ ਮੰਗਣ ਡਈ ਓ ਮਾਤਾ ਰਾਣੀ ਕੋ, ਤੇ ਕੰਜਕਾਂ ਲੱਭਣ ਵਾਸਤੇ ਉਹ ਬਾਹਰ ਗਲੀ 'ਚ ਤੁਰੀ ਫਿਰਦੀ ਓ। ਕੀ ਇਹਦੀ ਦੱਸ ਮੱਤ ਤੇ ਪੜਦਾ ਪਿਆ ਈ।
ਚੱਲ, ਸਾਰਾ ਸਮਾਨ ਨਾ ਹੁਣ ਬਣ ਗਿਆ ਹੋਇਆ ਵਾ, ਤੇ ਮੈਂ ਇਸ ਤਰ੍ਹਾਂ ਕਰਦੀ ਆ, ਆ ਜਿਹੜੀ ਗੁਆਂਢਣ ਹੈਗੀ ਨਾ, ਇਹਨੂੰ ਫੋਨ ਕਰਦੀ ਆ। ਇਹਦੀਆਂ ਤੇ ਕੁੜੀਆਂ ਵਾ, ਇਹਨੂੰ ਕਹਿੰਨੀ ਆ ਕਿ ਆਪਣੀਆਂ ਨਾ ਕੁੜੀਆਂ ਭੇਜ ਦੇ। ਅੱਜ ਮਾਤਾ ਰਾਣੀ ਦਾ ਦਿਨ ਆ, ਕੰਜਕਾਂ ਪੂਜਣੀਆਂ ਵਾ। ਕੰਜਕਾਂ ਤੋਂ ਬਿਨਾਂ ਤੇ ਇਹ ਤਿਉਹਾਰ ਮਨਾਇਆ ਹੀ ਨਹੀਂ ਜਾਣਾ, ਜੇ ਕੁੜੀਆਂ ਹੀ ਨਹੀਂ ਹੋਣਗੀਆਂ। ਨੌ ਕੁੜੀਆਂ ਮੈਨੂੰ ਚਾਹੀਦੀਆਂ ਵਾ। ਚੱਲ ਮੈਂ ਫੋਨ ਕਰਾਂ ਜਰਾ ਉਹਨੂੰ। ਹੈਲੋ, ਹਾਂਜੀ ਦੀਦੀ, ਸਤਿ ਸ਼੍ਰੀ ਅਕਾਲ। ਹਾਂਜੀ, ਵਧੀਆ ਵਧੀਆ। ਮੈਂ ਨਾ ਤੁਹਾਨੂੰ ਇਸ ਕਰਕੇ ਫੋਨ ਕੀਤਾ ਸੀਗਾ, ਤੁਹਾਨੂੰ ਪਤਾ ਤੇ ਹੈਗਾ ਅੱਜ ਅਸ਼ਟਮੀ ਹੈਗੀ ਆ, ਤੇ ਮੈਂ ਕਿਹਾ ਕਿਤੇ ਤੁਸੀਂ ਭੁੱਲ ਨਾ ਜਾਓ, ਦੋਵੇਂ ਬੇਟੀਆਂ ਨੂੰ ਨਾ ਭੇਜ ਦਿਓ ਇੱਧਰ ਮੇਰੇ ਵੱਲ। ਹੈਂ? ਉਹ ਘਰ ਨਹੀਂ ਹੈਗੀਆਂ? ਤੁਹਾਨੂੰ ਤੇ ਪਤਾ ਹੀ ਸੀ ਅੱਜ ਕੰਜਕਾਂ ਵਾ, ਤੇ ਮੈਂ ਤੇ ਕਰਦੀ ਆ। ਅੱਛਾ, ਉਹ ਕਿਤੇ ਗਈਆਂ ਵਾ। ਚਲੋ ਠੀਕ ਆ। ਲੈ ਦੱਸ, ਇਹਨੇ ਆਪਣੀਆਂ ਕੁੜੀਆਂ ਕਿੱਥੇ ਭੇਜਤੀਆਂ ਈ। ਹੁਣ ਮੈਂ ਕਿੱਥੇ, ਨਹੀਂ ਤਾਂ ਮੈਂ ਫੋਨ ਕਰ ਕਰਕੇ ਸੱਦ ਲੈਣੇ ਸੀ, ਤੇ ਹੁਣ ਮੈਂ ਕਿੱਥੇ ਬਾਹਰ ਲੱਭਦੀ ਫਿਰਾਂ। ਚੱਲ ਇੱਕ ਜਣੇ ਨੂੰ ਹੋਰ ਫੋਨ ਕਰਦੀ ਆ, ਉਹ ਜਿਹੜੀ ਮੇਰੀ ਆ ਲਾਗੇ ਫਰੈਂਡ ਹੈਗੀ ਨਾ। ਹੈਲੋ, ਹਾਂ ਰੇਨੂ, ਵਧੀਆ ਵਧੀਆ, ਤੂੰ ਸੁਣਾ? ਮੈਂ ਨਾ ਇਹ ਕਹਿਣਾ ਸੀਗਾ ਕਿ ਆਪਣੀ ਕੁੜੀ ਨੂੰ ਨਾ ਮੇਰੇ ਵੱਲ ਭੇਜ ਦੀਂ। ਮੁੰਡੇ ਨੂੰ ਵੀ? ਆਹੋ, ਤੈਨੂੰ ਪਤਾ ਤੇ ਆ ਅੱਜ ਦੇ ਦਿਨ ਕੁੜੀਆਂ ਦੀ ਜ਼ਿਆਦਾ ਹੁੰਦੀ ਆ, ਮੁੰਡਿਆਂ ਤੇ ਇੱਕ ਹੀ ਚਾਹੀਦਾ ਹੁੰਦਾ ਵਾ। ਹਾਂ, ਅੱਛਾ, ਦੋਵੇਂ ਜਾਣੇ ਕਿਤੇ ਗਏ ਆ? ਚੱਲ ਠੀਕ ਆ ਫਿਰ। ਲੈ ਦੱਸ, ਇਹਨੇ ਵੀ ਆਪਣੇ ਬੱਚੇ ਕਿਤੇ ਭੇਜੇ ਹੋਏ ਈ। ਅੱਜ ਦੇ ਦਿਨ ਤੇ ਕੁੜੀਆਂ ਦੀ ਲੋੜ ਆ, ਮੈਂ ਇਹਦੇ ਮੁੰਡੇ ਨੂੰ ਲਿਆ ਕੇ ਕੀ ਕਰਨਾ ਵਾ? ਪੂਜਣੀਆਂ ਤੇ ਅੱਜ ਮੈਨੂੰ ਨੌ ਕੰਜਕਾਂ ਹੀ ਆ ਮੈਂ। ਹਾਏ ਰੱਬਾ, ਕੀ ਕਰਾਂ ਮੈਂ ਹੁਣ? ਚੱਲ, ਮੈਂ ਬਾਹਰ ਵੇਖਦੀ, ਬਾਹਰ ਤੇ ਵਾਧੂ ਕੁੜੀਆਂ।
ਲੈ ਦੱਸ, ਕੁੜੀ ਤੇ ਕੋਈ ਨਜ਼ਰ ਹੀ ਨਹੀਂ ਆਉਂਦੀ। ਅੱਜ ਕੀ ਹੋ ਗਿਆ ਵਾ? ਕੰਜਕਾਂ ਹੈਗੀਆਂ ਵਾ, ਕੰਜਕਾਂ ਤੇ ਕੁੜੀਆਂ ਤੋਂ ਬਿਨਾਂ ਪੂਜੀਆਂ ਹੀ ਨਹੀਂ ਜਾਣੀਆਂ। ਲੈ, ਇਹਨਾਂ ਦੇ ਘਰ ਤਾਲਾ ਲੱਗਾ ਈ। ਮੈਂ ਇਦਾਂ ਕਰਦੀ ਆ, ਉਹਨਾਂ ਦਾ ਬੂਹਾ ਖੜਕਾਨੀ ਆਂ। ਕੀ ਪਤਾ ਕੋਈ ਤੇ ਆਊਗਾ ਬਾਹਰ। ਪੁੱਛਦੀ ਆ, ਇਹਨਾਂ ਦੇ ਤੇ ਕੁੜੀਆਂ ਹੈਗੀਆਂ ਸੀ। ਇਹਨਾਂ ਦਾ ਖੜਕਾਨੀ ਆ। ਆਂਟੀ, ਆਂਟੀ। ਲੈ ਦੱਸ, ਇਹ ਤੇ ਬੂਹਾ ਹੀ ਨਹੀਂ ਖੋਲ੍ਹਣ ਦੀਆਂ। ਆਹ ਬੂਹਾ ਖੜਕਾਨੀ ਆ, ਇਹਨਾਂ ਘਰੇ ਵੀ ਤੇ ਟਵਿੰਸ ਕੁੜੀਆਂ ਆਈਆਂ ਸੀਗੀਆਂ। ਆਂਟੀ, ਜਸਬੀਰ ਆਂਟੀ। ਲੈ ਦੱਸ। ਆਂਟੀ, ਇੱਥੇ ਤੇ ਕੋਈ ਵੀ ਬੂਹਾ ਨਹੀਂ ਖੋਲ੍ਹਣ ਦਿਆ। ਅੱਜ ਕੰਜਕਾਂ ਵਾਲੇ ਦਿਨ ਸਾਰੇ ਕਿੱਥੇ ਚਲ ਗਏ ਆ? ਦੱਸ, ਕੀ ਕਰਾਂ ਮੈਂ ਹੁਣ? ਲੈ ਦੱਸ, ਇੱਕ ਕੁੜੀ ਤੁਰੀ ਆਂਦੀ। ਲੈ, ਇੱਕ ਆ ਗਈ। ਚੱਲ ਇੱਕ ਆਏਗੀ ਤੇ ਇਹਦੇ ਪਿੱਛੇ ਪਿੱਛੇ ਸਾਰੀਆਂ ਹੀ ਆ ਜਾਣਗੀਆਂ। ਬੇਟਾ, ਇੱਕ ਮਿੰਟ ਮੇਰੀ ਗੱਲ ਸੁਣੀਂ।
ਹਾਂਜੀ ਆਂਟੀ ਜੀ।
ਗੱਲ ਪਤਾ ਕੀ ਆ, ਤੈਨੂੰ ਪਤਾ ਤੇ ਅੱਜ ਕੰਜਕਾਂ ਹੈਗੀਆਂ, ਮੈਂ ਕਦੋਂ ਦੀ ਖੜੀ ਵੇਟ ਕਰਨ ਦੀ ਆ, ਕੋਈ ਦਿਖਣ ਹੀ ਨਹੀਂ ਦਿਆ। ਪਤਾ ਕੀ ਆ, ਤੂੰ ਇੱਕ ਆਏਂਗੀ ਨਾ, ਤੇਰੇ ਪਿੱਛੇ ਪਿੱਛੇ ਨਾ ਹੋਰ ਪੰਜ ਛੇ ਕੁੜੀਆਂ ਆ ਜਾਣਗੀਆਂ। ਤੇ ਤੂੰ ਇਸ ਤਰ੍ਹਾਂ ਕਰ, ਤੂੰ ਫਟਾਫਟ ਨਾ ਆ ਜਾ ਤੇ ਮੈਂ ਕੰਜਕਾਂ ਜਗਾਣੀਆਂ ਵਾ।
ਨਹੀਂ ਆਂਟੀ, ਮੇਰੇ ਮੰਮਾ ਪਾਪਾ ਨੇ ਮੈਨੂੰ ਮਨਾ ਕੀਤਾ, ਕਿਸੇ ਦੇ ਘਰ ਨਹੀਂ ਜਾਣਾ।
ਤੇ ਮੈਂ ਤੇ ਇੱਥੇ ਹੀ ਰਹਿੰਦੀ ਆ।
ਨਹੀਂ, ਮੇਰੇ ਮੰਮਾ ਪਾਪਾ ਨੇ ਮੈਨੂੰ ਮਨਾ ਕੀਤਾ ਹੋਇਆ।
ਅੱਛਾ, ਚੱਲ ਠੀਕ ਆ। ਲੈ ਦੱਸ, ਇੱਕ ਤੇ ਕੁੜੀ ਲੱਭੀ ਸੀ, ਉਹ ਵੀ ਚਲ ਗਈ ਆ। ਪਰ ਗੱਲ ਤੇ ਇਹਦੀ ਸਹੀ ਆ, ਅੱਜ ਕੱਲ੍ਹ ਜਿਸ ਤਰ੍ਹਾਂ ਦਾ ਮਾਹੌਲ ਹੋ ਗਿਆ ਵਾ, ਕੁੜੀਆਂ ਨੂੰ ਇਸ ਤਰ੍ਹਾਂ ਜਾਣਾ ਵੀ ਨਹੀਂ ਚਾਹੀਦਾ। ਚੱਲ ਕੋਈ ਨਹੀਂ, ਵੇਹਨੀ ਆ ਮੈਂ ਹੋਰ ਇੱਧਰ ਉੱਧਰ।
ਵੇਖ, ਇੱਥੇ ਲੋਕਾਂ ਦੀਆਂ ਕੁੜੀਆਂ ਲੱਭਦੀ ਫਿਰਦੀ ਓ, ਹੈਂ? ਤੇ ਜੇ ਮੈਂ ਕਿਹਾ ਈ ਕਿ ਮਾਤਾ ਰਾਣੀ ਸਾਨੂੰ ਕੁੜੀ ਦੇਵੇ, ਤੇ ਨਾਰਾਜ਼ ਹੋ ਕੇ ਤੁਰ ਪਈ ਆ, ਤੇ ਆਪ ਮੁੰਡੇ ਮੰਗਦੀ ਫਿਰਦੀ ਮਾਤਾ ਰਾਣੀ ਕੋ। ਕਿਰਨ, ਕਿਰਨ, ਆ ਜਾ ਅੰਦਰ।
ਆਈ, ਬੱਚੇ ਲੱਭਣ ਨੀ ਬਾਹਰ।
ਬਾਅਦ ਚ ਵੇਖੀਂ, ਇੱਧਰ ਆ, ਪਹਿਲਾਂ ਮੇਰੀ ਗੱਲ ਸੁਣ।
ਆ ਗਈ, ਆ ਗਈ।
ਆਓ ਮੈਡਮ, ਆਓ, ਬੈਠੋ।
ਹਾਂਜੀ। ਦੱਸੋ।
ਬਾਹਰ ਗਲੀ 'ਚ ਖਲੋ ਖਲੋ ਥੱਕ ਗਈ ਲੱਗਦਾ।
ਮੈਂ ਤੇ ਬੜੀ ਭੱਜ ਦੌੜ ਕੀਤੀ ਆ, ਕੰਜਕਾਂ ਹੀ ਨਹੀਂ ਲੱਭਣ ਦੀਆਂ, ਮੈਂ ਕੀ ਕਰਾਂ?
ਕਿਉਂ ਪਰੇਸ਼ਾਨ?
ਪਰੇਸ਼ਾਨ ਹੀ ਹੋਣਾ ਵਾ। ਮੈਂ ਇੰਨਾ ਭੋਗ ਬਣਾਇਆ ਮਾਤਾ ਰਾਣੀ ਵਾਸਤੇ, ਤੇ ਜੇ ਕੁੜੀਆਂ ਹੀ ਨਹੀਂ ਆਉਣਗੀਆਂ ਤੇ ਮੇਰੀ ਪੂਜਾ ਸਫਲ ਕਿਸ ਤਰ੍ਹਾਂ ਹੋਏਗੀ? ਅੱਜ ਦੇ ਤਿਉਹਾਰ 'ਚ ਮੁੰਡੇ ਤੇ ਚਾਹੀਦੇ ਨਹੀਂ ਆ, ਕੁੜੀਆਂ ਹੀ ਚਾਹੀਦੀਆਂ ਵਾ। ਆਹ ਤੇ ਤਿਉਹਾਰ ਹੀ ਕੁੜੀਆਂ ਦਾ ਵਾ। ਜੇ ਕੁੜੀਆਂ ਹੀ ਨਹੀਂ ਲੱਭਣਗੀਆਂ ਤੇ ਮੇਰੇ ਭੋਗ ਨੂੰ ਗ੍ਰਹਿਣ ਕੌਣ ਕਰੂਗਾ? ਇਸ ਤਰ੍ਹਾਂ ਤੇ ਮਾਤਾ ਰਾਣੀ ਗੁੱਸਾ ਹੋ ਜੂਗੀ।
ਕਿਰਨ, ਇੱਕ ਮੈਨੂੰ ਗੱਲ ਦੱਸ।
ਪੁੱਛੋ।
ਕੁੜੀਆਂ ਨੂੰ ਪੂਜਣ ਦਾ ਤਿਉਹਾਰ ਹੈਗਾ।
ਹਾਂਜੀ।
ਕੋਈ ਇਹੋ ਜਿਹਾ ਤਿਉਹਾਰ ਹੈਗਾ ਜਿਹਦੇ ਵਿੱਚ ਮੁੰਡੇ ਪੂਜੇ ਜਾਂਦੇ ਆ?
ਇਹੋ ਜਿਹਾ ਤਾਂ ਕੋਈ ਵੀ ਤਿਉਹਾਰ ਨਹੀਂ ਆ। ਦੀਵਾਲੀ 'ਤੇ ਵੀ ਲਕਸ਼ਮੀ ਨੂੰ ਹੀ ਬੁਲਾਉਂਦੇ ਆ ਤੇ ਕੰਜਕਾਂ 'ਤੇ ਵੀ ਕੀ ਕਹਿੰਦੇ ਆ, ਕੁੜੀਆਂ ਹੀ ਹੁੰਦੀਆਂ ਵਾ। ਤੇ ਅੱਗੇ ਵੀ ਜਿਹੜੇ ਵੀ ਤਿਉਹਾਰ ਆ ਤੇ ਉਹਦੇ 'ਚ ਇਹੋ ਹੀ ਕਹਿੰਦੇ ਕਿ ਲਕਸ਼ਮੀ ਸਾਡੇ ਘਰ ਆਵੇ।
ਤੇ ਸਵੇਰੇ ਮਾਤਾ ਰਾਣੀ ਦੇ ਅੱਜ ਦੇ ਦਿਨ ਸਵੇਰੇ ਤੂੰ ਮਾਤਾ ਰਾਣੀ ਕੋਲ ਮੰਗਣ ਕੀ ਡਈ ਆ? ਜੇ ਮੈਂ ਕਹਿੰਦਾ ਮਾਤਾ ਰਾਣੀ ਸਾਨੂੰ ਲਕਸ਼ਮੀ ਦੇ ਦੇ, ਤੇ ਉਹ ਤੂੰ ਕਹੀ ਜਾਂਦੀ ਆ ਕਿ ਮੇਰਾ ਤੁਸੀਂ ਮੂਡ ਹੀ ਆਫ ਕਰ ਦਿੱਤਾ ਵਾ। ਕਿਰਨ, ਕੁੜੀਆਂ ਮੁੰਡਿਆਂ 'ਚ ਕੋਈ ਫਰਕ ਨਹੀਂ ਰਹਿ ਗਿਆ। ਈਵਨ ਕੁੜੀਆਂ ਅੱਜ ਕੱਲ੍ਹ ਜ਼ਿਆਦਾ ਅੱਗੇ ਮੁੰਡਿਆਂ ਨਾਲੋਂ ਨਿਕਲ ਰਹੀਆਂ ਵਾ। ਮੁੰਡੇ ਅੱਜ ਦੇ ਸਮੇਂ ਦੇ ਵਿੱਚ, ਮੈਂ ਨਹੀਂ ਕਹਿੰਦਾ ਸਾਰੇ ਨਹੀਂ, ਸਾਰੇ ਨਹੀਂ, ਲੇਕਿਨ ਜ਼ਿਆਦਾਤਰ ਜਿਹੜੇ ਮੁੰਡੇ ਆ, ਉਹ ਜਾਂ ਤਾਂ ਵੱਡੇ ਹੋ ਕੇ ਕਹਿਣਗੇ ਸਾਨੂੰ ਬਾਹਰ ਭੇਜ ਦਿਓ ਜੀ, ਠੀਕ ਹੈ, ਮਗਰ ਬੁਢਾਪੇ ਲਈ ਮਾਂ ਪਿਓ ਨੂੰ ਸੁੱਟ ਜਾਂਦੇ ਆ ਕਿ ਨਿਬੜਦੇ ਰਹੋ ਤੁਸੀਂ ਆਪਣੇ ਆਪ ਆਪ ਹੀ, ਹੈ ਨਾ? ਤੇ ਜਾਂ ਫਿਰ ਕੀ ਕਰਦੇ ਆ, ਨਸ਼ਿਆਂ ਦੇ ਦੁਆਲੇ ਹੋ ਜਾਂਦੇ ਆ, ਗੁੰਡਾਗਰਦੀ 'ਚ ਪੈ ਜਾਂਦੇ ਆ, ਕੋਈ ਮਾਂ ਪਿਓ ਦੀ ਫਿਕਰ ਕਰਦਾ ਹੀ ਨਹੀਂ ਆ। ਕਿਸੇ ਕੁੜੀ ਦਾ ਸੁਣਿਆ ਕਿ ਕਿਸੇ ਕੁੜੀ ਨੇ ਮਾਂ ਪਿਓ ਦੇ ਨਾਲ ਇਸ ਤਰ੍ਹਾਂ ਕੀਤਾ ਹੋਵੇ?
ਗੱਲ ਤੇ ਤੁਹਾਡੀ ਸਹੀ ਆ। ਅੱਜ ਮੈਂ ਪੂਜਣ ਤੇ ਕੰਜਕਾਂ ਨੂੰ ਦਈ ਆ, ਪਰ ਮਾਤਾ ਰਾਣੀ ਕੋ ਮੰਗਣ ਇਹ ਦਈ ਆ ਕਿ ਸਾਡੇ ਘਰੇ ਮੁੰਡਾ ਆ ਜੇ।
ਗਲੀ ਦੇ ਵਿੱਚ ਤੂੰ ਲੋਕਾਂ ਦੀਆਂ ਕੁੜੀਆਂ ਨੂੰ ਆਵਾਜ਼ਾਂ ਮਾਰਦੀ ਫਿਰਦੀ ਆ ਕਿ ਮੇਰੇ ਘਰੇ ਕੋਈ ਲਕਸ਼ਮੀ ਆ ਜੇ, ਕੋਈ ਕੁੜੀ ਆ ਜੇ, ਕੋਈ ਕੰਜਕ ਆ ਜੇ, ਹੈ ਨਾ, ਤਾਂ ਕਿ ਮੈਂ ਉਹਦਾ ਜੋ ਵੀ ਰਿਗਾਰਡ ਆ ਮੈਂ ਕਰ ਸਕਾਂ, ਹੈ ਨਾ? ਤੇ ਆਪਣੇ ਘਰੇ ਆਪਣੀ ਕੁੱਖ ਦੇ ਉੱਤੋਂ ਤੂੰ ਜੰਮਣ ਨੂੰ ਤਿਆਰ ਹੀ ਨਹੀਂ ਹੈਗੀ ਕੁੜੀ।
ਤੁਹਾਡੀ ਗੱਲ ਸਹੀ ਆ। ਮੈਂ ਕਿੰਨੀ ਵੱਡੀ ਬੇਵਕੂਫ ਹੈਗੀ ਸੀ ਕਿ ਪੂਜਣ ਤੇ ਮੈਂ ਮਾਤਾ ਰਾਣੀ ਨੂੰ ਦਈ ਆ, ਤਿਉਹਾਰ ਤੇ ਮਾਤਾ ਰਾਣੀ ਦਾ, ਤੇ ਫਿਰ ਮੈਨੂੰ ਖੁਦ ਨੂੰ ਕੁੜੀ ਜੰਮਣ 'ਚ ਇੰਨੀ ਦਿੱਕਤ ਕਿਉਂ?
ਜਦ ਕਿ ਤੂੰ ਖੁਦ ਕੁੜੀ ਆ, ਤੇਰੀ ਮਾਂ ਕੁੜੀ ਆ।
ਬਿਲਕੁਲ ਸਹੀ ਕਿਹਾ। ਇਹ ਜਿਹੜੀ ਸਾਡੀ ਸਮਾਜ ਦੀ ਸੋਚ ਆ ਨਾ, ਕਿ ਕੁੜੀ ਹੋਣੀ ਚਾਹੀਦੀ, ਉਹ ਸੋਰੀ, ਕੁੜੀ ਨਹੀਂ ਹੋਣੀ ਚਾਹੀਦੀ, ਮੁੰਡਾ ਹੀ ਹੋਣਾ ਚਾਹੀਦਾ ਪਹਿਲਾਂ, ਜਿਹੜਾ ਸਾਡਾ ਕੁੱਲ ਵਧਾ ਸਕੇ। ਉਹ ਮੈਂ ਤੇ ਇਹ ਭੁੱਲ ਹੀ ਗਈ, ਮੁੰਡਾ ਤੇ ਇੱਕ ਕੁੱਲ ਵਧਾਉਂਦਾ ਨਾ, ਇੱਕ ਕੁੱਲ ਨੂੰ ਪਾਲਦਾ, ਤੇ ਕੁੜੀਆਂ ਦੋ ਦੋ ਘਰ ਸਾਂਭਦੀਆਂ, ਪੇਕੇ ਵੀ ਤੇ ਸਹੁਰੇ ਵੀ। ਤੇ ਮੈਂ ਇਹੋ ਹੀ ਅਰਦਾਸ ਕਰਦੀ ਹਾਂ ਮਾਤਾ ਰਾਣੀ ਕੋ ਕਿ ਮਾਤਾ ਰਾਣੀ, ਜਿਹੜਾ ਸਾਡਾ ਪਹਿਲਾ ਬੱਚਾ ਹੋਵੇ ਨਾ, ਉਹ ਤੁਸੀਂ ਹੋਇਓ, ਲਕਸ਼ਮੀ ਆਵੇ ਸਾਡੇ ਘਰ।
ਕੁੜੀ ਨਾ ਹੋਵੇ ਤੇ ਕੁਲ ਅੱਗੇ ਵਧੇ ਹੀ ਨਾ।
ਬਿਲਕੁਲ ਸਹੀ ਕਿਹਾ।
ਦੋ ਸਾਰਿਆਂ ਨੂੰ ਵੀ ਅਕਲ ਦਈਏ, ਕੋਸ਼ਿਸ਼ ਕਰੀਏ ਅਕਲ ਦੇਣ ਦੀ।
ਬਿਲਕੁਲ ਜੀ।
ਜਿਹੜੇ ਲੋਕ ਕੁੜੀਆਂ ਨੂੰ ਨਫ਼ਰਤ ਕਰਦੇ ਆ, ਉਹ ਪਲੀਜ਼ ਨਾ ਕਰੋ। ਧੀਆਂ ਘਰ ਵਿੱਚ ਹੋਣੀਆਂ ਬਹੁਤ ਜ਼ਰੂਰੀ ਹੁੰਦੀਆਂ ਜੇ। ਤੇ ਬੱਚੇ ਆਪਣੇ ਕਰਮ ਆਪਣੇ ਨਾਲ ਆਪ ਲੈ ਕੇ ਆਉਂਦੇ ਆ। ਜਿਸ ਘਰ ਵਿੱਚ ਕੁੜੀ ਹੋਊਗੀ, ਹਮੇਸ਼ਾ ਨੋਟ ਕਰਿਓ ਕਿ ਉਹ ਪਹਿਲੋਂ ਨਾਲੋਂ ਰਾਈਜ਼ ਹੀ ਕਰਨਗੇ। ਇਹ ਨਹੀਂ ਆ ਕਿ ਪਹਿਲੋਂ ਨਾਲੋਂ ਕਹਿਣਗੇ ਕਿ ਇਹ ਮਾੜੀ ਹੋਈ ਆ ਤੇ ਅਸੀਂ ਨਾ ਮਤਲਬ ਕਿ ਡਾਊਨ ਹੋ ਗਏ ਆ। ਇਸ ਤਰ੍ਹਾਂ ਨਹੀਂ ਹੁੰਦਾ। ਹਮੇਸ਼ਾ ਆਪਣੇ ਸਰਕਲ 'ਚ ਵੀ ਆਬਜ਼ਰਵ ਕਰਕੇ ਦੇਖਿਓ ਕਿ ਜਿਹਦੇ ਘਰ ਕੁੜੀ ਹੋਊਗੀ, ਉਹ ਹਮੇਸ਼ਾ ਰਾਈਜ਼ ਹੀ ਕਰਦੇ ਆ।
ਬਿਲਕੁਲ। ਜਿਵੇਂ ਕਿ ਕਈਆਂ ਨੂੰ ਹੁੰਦਾ ਵਾ ਕਿ ਨਹੀਂ, ਕੁੜੀ ਤੇ ਹੋਣੀ ਨਹੀਂ ਚਾਹੀਦੀ, ਮੁੰਡਾ ਹੋਣਾ ਚਾਹੀਦਾ ਵਾ। ਤੇ ਕਈ ਕਈ ਵਿਤਕਰੇ ਵੀ ਕਰਦੇ ਆ ਕੁੜੀ ਤੇ ਮੁੰਡੇ ਦੇ ਵਿੱਚ ਕਿ ਕੁੜੀ ਨੂੰ ਕੀ ਆ, ਇਹਨੇ ਤੇ ਅਗਲੇ ਘਰ ਚਲ ਜਾਣਾ, ਮੁੰਡੇ ਨੇ ਸਾਡਾ। ਪਰ ਇਸ ਤਰ੍ਹਾਂ
ਕੀ ਕਰਦੇ ਆ ਮੁੰਡੇ, ਕੁੜੀ ਮੁੰਡਾ ਕਿਸੇ ਦੇ ਘਰ ਆ ਨਾ, ਮੁੰਡੇ ਨੂੰ ਚੋਪੜ ਚੋਪੜ ਕੇ ਦਿੰਦੇ ਆ। ਤੇ ਉਹ ਜਿਹੜੀ ਬਹੀ ਰੋਟੀ ਹੋਣੀ, ਉਹ ਸਵੇਰ ਦੀ ਹੋਊਗੀ, ਉੱਥੋਂ ਫੜ ਤੇ ਪਾ ਕੇ ਖਾ ਲਾ। ਖੁਦ ਪਾ ਕੇ ਵੀ ਨਹੀਂ ਦਿੰਦੇ।
ਕਈ ਘਰਾਂ ਵਿੱਚ, ਆਪਾਂ ਇਹ ਵੀ ਨਹੀਂ ਕਹਿੰਦੇ ਕਿ ਸਾਰੇ ਘਰਾਂ ਵਿੱਚ ਇਸ ਤਰ੍ਹਾਂ ਹੁੰਦਾ ਵਾ, ਕਈ ਘਰਾਂ 'ਚ, ਪਰ ਕੁੜੀ ਇੱਕ ਮਤਲਬ ਕਿ ਸਹੀ ਗੱਲ ਕਹਿੰਦੇ ਆ ਕਿ ਲਕਸ਼ਮੀ ਹੀ ਹੁੰਦੀ ਆ, ਉਹ ਲਕਸ਼ਮੀ ਦਾ ਹੀ ਰੂਪ ਹੁੰਦੀ ਆ। ਉਹ ਬੜੇ ਸਾਡੀਆਂ ਜਿਹੜੇ ਸੰਕਟ ਹੈਗੇ ਆ, ਉਹ ਟਾਲ ਦਿੰਦੀ ਆ। ਆਪਣੇ ਫਾਦਰ ਦਾ ਨਾ ਇੱਕ ਉਹ ਕਵਚ ਹੁੰਦੀ ਆ ਕਿ ਫਾਦਰ ਦੇ ਕੋਈ ਪ੍ਰੋਬਲਮ ਨਹੀਂ ਆਉਣ ਦਿੰਦੀ। ਉਹਦੇ ਮਤਲਬ ਕਿ ਉਹਦੇ ਕਰਮ ਦੇ ਨਾਲ ਉਹਦੇ ਫਾਦਰ ਦੇ ਵੀ ਸਾਰਾ ਕੁਝ ਚੇਂਜ ਹੋ ਜਾਂਦਾ ਵਾ। ਜਿਵੇਂ ਕਿ ਕਾਸ਼ਵੀ ਸਾਡੇ ਘਰ ਆਈ ਸੀਗੀ, ਉਦੋਂ ਆਪਾਂ ਜਦੋਂ ਫਿਫਥ ਡੇ ਸੀਗਾ ਤੇ ਉਦੋਂ ਆਪਾਂ ਪਹਿਲੀ ਨਹੀਂ ਕਹਿ ਸਕਦੇ ਗੱਡੀ ਤੇ, ਪਰ ਵੱਡੀ ਗੱਡੀ ਆਪਾਂ ਲਈ ਸੀਗੀ ਸਕੋਰਪੀਓ। ਤੇ ਹੁਣ ਉਸ ਤੋਂ ਬਾਅਦ ਫੇਰ ਵੇਖੋ ਥਾਰ ਲਈ ਆ, ਤੇ ਫਿਰ ਉਹਦੇ ਚਾਚੂ ਨੇ ਵੀ ਲਈ ਆ। ਇਹ ਨਹੀਂ ਕਿ ਸਾਡੇ ਘਰੇ ਕੁੜੀ ਹੋਈ ਸੀ ਤੇ ਉਸ ਤੋਂ ਬਾਅਦ ਆਪਾਂ ਬਿਲਕੁਲ ਹੀ ਡਾਊਨ ਹੋ ਗਏ, ਇਸ ਤਰ੍ਹਾਂ ਬਿਲਕੁਲ ਨਹੀਂ ਆ। ਸਾਡੀ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਚੇਂਜਿਸ ਆ ਗਏ, ਮਤਲਬ ਕਿ ਬਹੁਤ ਹੀ, ਜਿਵੇਂ ਕਹਿੰਦੇ ਨਾ, ਬਹੁਤ ਜ਼ਿਆਦਾ ਲੱਕੀ ਆ। ਤੇ ਜਿਹੜੇ ਕਿ ਇਸ ਤਰ੍ਹਾਂ ਕੁੜੀਆਂ ਨੂੰ ਨਫ਼ਰਤ ਕਰਦੇ ਆ ਨਾ ਕਿ ਸਾਡੇ ਘਰੇ ਕੁੜੀਆਂ ਨਹੀਂ ਹੋਣੀਆਂ ਚਾਹੀਦੀਆਂ, ਸਾਡੇ ਘਰੇ ਮੁੰਡੇ ਹੀ ਹੋਣੇ ਚਾਹੀਦੇ ਆ, ਜਾਂ ਮੁੰਡੇ ਇਸ ਤਰ੍ਹਾਂ ਕਰਦੇ ਆ, ਤੇ ਅੱਜ ਕੱਲ੍ਹ ਕਾਫੀ ਖਬਰਾਂ ਆਉਂਦੀਆਂ ਵਾ ਕਿ ਮੁੰਡਿਆਂ ਨੇ ਘਰੋਂ ਕੱਢ ਦਿੱਤਾ ਬਾਹਰ ਜਾਂ ਮੁੰਡੇ ਸਾਥ ਨਹੀਂ ਦੇਂਦੇ।
Sorry to stop you, Kiran, sorry to stop you, ਲੇਕਿਨ ਮੈਂ ਇਹਦੇ ਵਿੱਚ ਇੱਕ ਗੱਲ ਐਡ ਔਨ ਕਰਨਾ ਚਾਹੁੰਦਾ ਵਾਂ। ਇਹ ਨਹੀਂ ਆ ਕਿ ਸਾਰੇ ਹੀ ਇਸ ਤਰ੍ਹਾਂ ਕਰਦੇ ਆ, ਬਹੁਤ ਜ਼ਿਆਦਾ ਫਰਕ ਪੈ ਚੁੱਕਿਆ ਹੋਇਆ ਵਾ।
ਕਾਫੀ ਜ਼ਿਆਦਾ ਪੈ ਚੁੱਕਿਆ।
ਕਿਉਂਕਿ ਪਿਛਲੇ ਸਮੇਂ ਨਾਲੋਂ ਆਪਾਂ ਨੋਟ ਕਰੀਏ ਤੇ ਬਹੁਤ ਘਰਾਂ ਵਿੱਚ ਬਹੁਤ ਦੁਨੀਆ ਦੀ ਸੋਚ ਬਦਲ ਗਈ ਆ, ਲੇਕਿਨ ਫਿਰ ਵੀ ਜੋ ਅਗਰ ਥੋੜ੍ਹੀ ਜਿਹੀ ਵੀ ਹੈਗੀ ਹੈ ਕਿਸੇ ਦੇ ਵਿੱਚ, ਤੇ ਅਸੀਂ ਚਾਹੁੰਦੇ ਆ ਕਿ ਉਹ ਵੀ ਨਾ ਕੋਈ ਰੱਖੋ ਜੀ। ਈਵਨ ਕਿ ਜਦੋਂ ਥੋੜ੍ਹੀ ਜਿਹੀ ਗੱਲ ਮੈਂ ਵੱਡੀ ਕਰਨ ਲੱਗਾ ਆ, ਤੁਹਾਡੇ ਨਾਲ ਆਪਣਾ ਐਕਸਪੀਰੀਅੰਸ ਸ਼ੇਅਰ ਕਰਨ ਲੱਗਾ ਆ। ਜਦੋਂ ਕਾਸ਼ਵੀ ਹੋਈ ਆ, ਠੀਕ ਹੈ, ਤੇ ਉਹ ਹਸਪੀਟਲ ਦਾ ਨਾਮ ਤੇ ਨਹੀਂ ਚਲੋ ਲਊਂਗਾ, ਤੇ ਉਹ ਆਈਆਂ ਨਰਸਾਂ ਦੇਖ ਕੇ, "ਅੱਛਾ, ਕੁੜੀ ਹੋਈ ਆ, ਚਲੋ ਰਹਿਣ ਦਿਓ, ਕੀ ਵਧਾਈ ਲੈਣੀ ਆ।" ਤੇ ਉੱਥੇ ਇਹਦੇ ਕਾਸ਼ਵੀ ਦੇ ਦਾਦੂ, ਇਹਦੇ ਨਾਨੂ, ਉਹ ਉਸੇ ਵੇਲੇ ਉਹਨਾਂ ਨੇ ਕੱਢ ਕੱਢ ਕੇ 500-500 ਰੁਪਈਆ ਵੰਡਿਆ ਕਿ ਇਹ ਚੁੱਕੋ, ਕੀ ਹੋਇਆ ਫਿਰ, ਕੀ ਹੋਇਆ ਕੁੜੀ ਹੋਈ ਤੇ? ਕੁੜੀ ਆ ਤੇ ਐਕਸੈਪਟ ਕਰੋ ਖੁਸ਼ੀ ਖੁਸ਼ੀ। ਫਿਰ ਮੈਂ ਉੱਥੇ ਉਹ ਸਾਰਿਆਂ ਨੂੰ ਬੋਲਿਆ ਕਿ ਯਾਰ, ਅਗਰ ਮੁੰਡਾ ਹੁੰਦਾ, ਉਹ ਨਸ਼ਈ ਨਿਕਲ ਆਉਂਦਾ ਵੱਡਾ ਹੋ ਕੇ, ਡਰੱਗੀ ਨਿਕਲ ਆਉਂਦਾ, ਠੀਕ ਆ, ਗੈਂਗਸਟਰ ਨਿਕਲ ਆਉਂਦਾ, ਹੈ ਨਾ, ਤੇ ਜਾਂ ਹੋਰ ਕੋਈ ਮਾੜਾ ਇਨਸਾਨ ਨਿਕਲ ਆਉਂਦਾ, ਸਾਡੇ ਨਾਲ ਕੁੱਟਮਾਰ ਕਰਦਾ, ਠੀਕ ਹੈ, ਕਿਉਂਕਿ ਅਸੀਂ ਤੇ ਗਾਂਹ ਗਾਂਹ ਬਜ਼ੁਰਗ ਹੀ ਹੋਣਾ, ਤੇ ਫੇਰ ਅਸੀਂ ਕਹਿਣਾ ਸੀ ਇਹਦੇ ਨਾਲੋਂ ਰੱਬ ਸਾਨੂੰ ਕੁੜੀ ਦੇ ਦਿੰਦਾ, ਤੇ ਅੱਜ ਤੇ ਸਾਨੂੰ ਰੱਬ ਨੇ ਦਿੱਤੀ ਹੈ ਕੁੜੀ, ਤੇ ਇਸ ਕਰਕੇ ਖੁਸ਼ੀ ਖੁਸ਼ੀ ਐਕਸੈਪਟ ਕਰੀਏ।
ਬਿਲਕੁਲ ਜੀ, ਤੇ ਆਪਾਂ, ਕੀ ਕਹਿੰਦੇ, ਡੱਬੇ ਵੀ ਵੰਡੇ ਸੀਗੇ ਮੋਤੀਚੂਰ ਦੇ ਲੱਡੂ ਦੇ, ਜਿਹੜੇ ਵੀ ਕਹਿੰਦੇ ਸੀ, "ਤੁਹਾਡੇ ਘਰੇ ਮੁੰਡਾ ਆਇਆ?" ਇਹ ਕਹਿੰਦੇ ਸੀ, "ਹਾਂ, ਮੁੰਡਿਆਂ ਤੋਂ ਵੀ ਵੱਧ ਕੇ ਆ।"
ਈਵਨ ਉਹ ਆਏ ਸੀਗੇ, ਬਾਬੇ ਆਏ ਸੀਗੇ, ਉਹਨਾਂ ਨੂੰ ਵੀ ਆਪਾਂ ਖੁਸ਼ੀ ਖੁਸ਼ੀ ਤੋਰਿਆ।
ਮੁੰਡਿਆਂ ਤੇ ਹੁੰਦੇ ਆਂਦੇ ਆ, ਬਟ ਸਾਡੇ ਕੁੜੀ ਦੇ ਕਾਸ਼ਵੀ ਹੋਈ ਤੇ ਆਪਾਂ ਘਰ ਬੁਲਾਏ ਸੀਗੇ, ਲੋਹੜੀ ਮਨਾਈ, ਇਹਦੀ ਫਸਟ ਲੋਹੜੀ ਵੀ ਸੈਲੀਬ੍ਰੇਟ ਕੀਤੀ ਤੇ ਬੜਾ ਕੁਛ ਇਸ ਤਰ੍ਹਾਂ ਦਾ ਬਹੁਤ ਵਧੀਆ ਸਾਡੇ ਨਾਲ ਹੋਇਆ।
ਲੋਹੜੀ ਮਨਾਈ ਅਸੀਂ ਕੁੜੀ ਦੀ।
ਮੈਂ ਇਹੋ ਹੀ ਕਹਿਣਾ ਚਾਹਾਂਗੀ, ਕੁੜੀ ਤੇ ਮੁੰਡੇ ਦੇ ਵਿੱਚ ਅੱਜ ਕੱਲ੍ਹ ਦੇ ਜ਼ਮਾਨੇ 'ਚ ਕੋਈ ਫਰਕ ਨਹੀਂ ਆ। ਤੇ ਜਿਹੜੇ ਥੋੜ੍ਹੀ ਜਿਹੀ ਵੀ ਇਹ ਸੋਚ ਰੱਖਦੇ ਆ ਕਿ ਨਹੀਂ, ਕੁੜੀ ਇਸ ਤਰ੍ਹਾਂ ਦੀ ਨਹੀਂ, ਪਲੀਜ਼ ਇਸ ਤਰ੍ਹਾਂ ਦੀ ਸੋਚ ਨਾ ਰੱਖੋ। ਜੇ ਤੁਸੀਂ ਕੁੜੀਆਂ ਦੀ ਕਦਰ ਕਰੋਗੇ ਤੇ ਰੱਬ ਤੁਹਾਡੀ ਕਦਰ ਕਰੇਗਾ। Thank you so much.